ਫਗਵਾੜਾ ਵਿਖੇ ਹੋਈ ਬੇਮੌਸਮੀ ਬਰਸਾਤ ਕਾਰਨ ਜਿੱਥੇ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ, ਉੱਥੇ ਹੀ ਇਹ ਬਾਰਿਸ਼ ਕਿਸਾਨਾਂ ਅਤੇ ਮੰਡੀ ਵਿੱਚ ਕੰਮ ਕਰਨ ਵਾਲੇ ਆੜ੍ਹਤੀਆਂ ਤੇ ਲੇਬਰ ਲਈ ਵੀ ਪਰੇਸ਼ਾਨੀ ਦਾ ਕਾਰਨ ਬਣ ਕੇ ਸਾਹਮਣੇ ਆਈ ਹੈ। ਇਸ ਬਾਰਿਸ਼ ਨਾਲ ਫਗਵਾੜਾ ਨਜ਼ਦੀਕ ਪਿੰਡ ਪਾਂਸਟਾ ਵਿਖੇ ਖੇਤਾਂ ਵਿੱਚ ਕਣਕ ਦੀ ਫਸਲ ਦੀ ਕਟਾਈ ਦਾ ਕੰਮ ਵੀ ਕਾਫੀ ਪ੍ਰਭਾਵਿਤ ਹੋਇਆ। ਪਾਂਸਟਾ ਦਾਣਾ ਮੰਡੀ ਦੀ ਗੱਲ ਕਰੀਏ ਤਾਂ ਮੰਡੀ ਵਿੱਚ ਵੀ ਖੁੱਲੇ ਆਸਮਾਨ ਹੇਠਾਂ ਪਈ ਕਣਕ ਦੀਆਂ ਬੋਰੀਆਂ ਵੀ ਮੀਂਹ ਵਿੱਚ ਭਿੱਜਦੀਆਂ ਰਹੀਆਂ। ਇਸ ਸੰਬੰਧੀ ਜਦੋਂ Navrang TV ਦੀ ਟੀਮ ਨੇ ਮੰਡੀ ਦਾ ਦੌਰਾ ਕੀਤਾ ਤਾਂ ਮੰਡੀ ਵਿੱਚ ਆੜ੍ਹਤੀਆਂ ਤੇ ਪੱਲੇਦਾਰਾਂ ਨੇ ਦੱਸਿਆ ਕਿ ਬਾਰਿਸ਼ ਦੌਰਾਨ ਮੰਡੀ ਵਿੱਚ ਕਣਕ ਦੀਆਂ ਬੋਰੀਆਂ ਨੂੰ ਚੁੱਕਣ ਵਾਸਤੇ ਗੱਡੀ ਵਾਲੇ ਵੀ ਪੰਜ ਸੌ ਰੁਪਏ ਕਿਰਾਇਆ ਦੀ ਮੰਗ ਕਰ ਰਹੇ ਨੇ ਤੇ ਕਿਰਾਇਆ ਨਾ ਦੇਣ ਦੀ ਸੂਰਤ ਵਿੱਚ ਮੰਡੀ ਵਿੱਚ ਬੋਰੀਆਂ ਦੇ ਅੰਬਾਰ ਲੱਗੇ ਹੋਏ ਹਨ। ਇਸ ਸੰਬੰਧੀ ਗੱਲਬਾਤ ਕਰਦਿਆਂ ਆੜ੍ਹਤੀ ਵਿਨੋਦ ਕੁਮਾਰ ਅਤੇ ਪੱਲੇਦਾਰ ਸੁਨੀਲ ਨੇ ਦੱਸਿਆ ਕਿ ਗੁਜਰਾਤ ਵਿਖੇ ਹੋਣ ਵਾਲੀਆਂ ਚੋਣਾਂ ਕਾਰਨ ਇੱਕ ਤਾਂ ਮਜ਼ਦੂਰਾਂ ਦੀ ਕਮੀ ਆ ਰਹੀ ਹੈ, ਦੂਸਰੇ ਪਾਸੇ ਪਾਂਸਟਾ ਦਾਣਾ ਮੰਡੀ ਵਿਖੇ ਜੋ ਲਿਫਟਿੰਗ ਲਈ ਗੱਡੀ ਲਗਾਈ ਗਈ ਹੈ, ਉਸ ਦਾ ਡਰਾਈਵਰ ਪੱਲੇਦਾਰਾਂ ਕੋਲੋਂ ਤਿੰਨ ਸੌ ਤੋਂ ਲੈ ਕੇ ਪੰਜ ਸੌ ਰੁਪਏ ਤੱਕ ਦੀ ਮੰਗ ਕਰ ਰਿਹਾ ਹੈ ਤੇ ਜੋ ਪੈਸੇ ਦੇ ਦਿੰਦਾ ਹੈ ਉਸ ਦੀ ਕਣਕ ਉਠਾ ਲਈ ਜਾਂਦੀ ਹੈ, ਜਿਸ ਸੰਬੰਧੀ ਉਹਨਾਂ ਵੱਲੋਂ ਮਾਰਕੀਟ ਕਮੇਟੀ ਦੇ ਅਧਿਕਾਰੀਆਂ ਨੂੰ ਵੀ ਦੱਸਿਆ ਗਿਆ ਹੈ, ਪਰ ਅਜੇ ਤੱਕ ਕੋਈ ਵੀ ਕਾਰਵਾਈ ਨਹੀਂ ਹੋਈ।
ਸੁਨੀਲ ਜੀ, ਕ- ਦਾਣਾ ਮੰਡੀ ਦੇ ਵਿੱਚ ਪਾਂਚ ਤੇ ਕੰਮ ਕਰਦੇ ਹੋ ਤੁਸੀਂ?
हाँ जी, हाँ जी।
ਪੱਲੇਦਾਰੀ ਦਾ?
पल्लेदारी का।
ਤਾਂ ਬੋਰੀਆਂ ਦੇ ਇੱਥੇ ਕੋਈ ਤੁਹਾਨੂੰ ਮੰਡੀ ਦੇ ਵਿੱਚ ਕੋਈ ਤੁਹਾਨੂੰ ਦਿੱਕਤ ਆਂਦੀ ਆ?
दिक्कत यही है जो गड्डी चकने हो रहा है, गड्डी वाला माल उठा नहीं रहा है, पैसा मांगता है हर एक गड्डी में तीन सौ रुपया, कहाँ से हम लोग देंगे?
ਨਹੀਂ, ਉਹ ਕ- ਕਿਸ ਕੰਮ ਵਾਸਤੇ ਮੰਗਤਾ ਹੈ ਗੱਡੀ ਵਾਲਾ?
गड्डी वाला मांगता है जो ऐसे गड्डी तीन सौ रुपया दो तब गड्डी लगाएंगे, तब लोड करेंगे।
ਤਬ ਲੋਡ ਕਰੇਂਗੇ, ਤੇ ਉਹ ਜਿਹੜੇ ਤਿੰਨ ਸੌ ਰੁਪਈਆ ਮੰਗਦਾ ਹੈ, ਉਹ ਪੱਲੇਦਾਰਾਂ ਕੋਲੋਂ ਮੰਗਦਾ ਹੈ ਕਿ ਆੜ੍ਹਤੀਏ ਕੋਲੋਂ ਮੰਗਦਾ ਆ?
आरती को
ਪੱਲੇਦਾਰ ਸੇ ਮੰਗਤਾ ਹੈ।
हाँ जी।
ਤੇ ਫਿਰ ਤੁਸੀਂ ਇਹਦੇ ਬਾਰੇ ਤੁਸੀਂ ਆਪਣੇ ਅ, ਜਿਹੜਾ ਆੜ੍ਹਤੀਆ ਆ ਉਹਦੇ ਨੂੰ ਦ- ਦੱਸਿਆ?
आरती को दसिया तो आरती बोला कि जो पैसा तो नहीं देना चाहिए कि उसको कानून नहीं है लेने का।
ਹਾਂ। ਹਾਂ, ਠੀਕ ਹੈ।
तो क- क्यों लेंगे हम, पैसा नहीं देंगे उसको।
ਹਾਂ, ਤੁਸੀਂ ਕੋਈ ਪੈਸਾ ਨਹੀਂ ਮੰਨ ਲਓ ਦੇਣਾ, ਆੜ੍ਹਤੀਏ ਨੇ ਬੋਲਾ।
हाँ जी।
हाँ।
तो गड्डी वाला म- लगातार है, वो दौड़ा के जिधर पैसा देता है उधर लगा देता है।
ਅੱਛਾ ਜੀ, ਜਿਹੜਾ ਹੋਰ ਕੋਈ ਪੈਸੇ ਦੇ ਦਿੰਦਾ ਤੇ ਗੱਡੀ ਉੱਧਰ ਲੱਗ ਜਾਂਦੀ ਹੈ।
उधर लग जाता है।
ਤੇ ਤੁਸੀਂ ਕੋਈ ਪੈਸਾ ਨਹੀਂ ਦਿੱਤਾ, ਤੁਸੀਂ ਸਾਡੀ ਕੋਈ ਇੱਧਰ ਗੱਡੀ ਨਹੀਂ ਆਈ?
कोई कोई नहीं आया सुबह से, कोई नहीं।
ਅੱਜ ਸਵੇਰ ਤੇ ਕੋਈ ਨਹੀਂ ਆਇਆ?
कोई नहीं आया।
ਠੀਕ ਹੈ, ਤੇ ਕੀ ਮੰਗ ਕਰਦੇ ਹੋ ਤੁਸੀਂ ਪ- ਪ੍ਰਸ਼ਾਸਨ ਤੋਂ?
प्रशासन से यही कहेंगे जो हम लोग को गड्डी मिलना चाहिए, लोड करेंगे।
ਹਾਂ, ਤੇ ਮਾਲ ਕਾਫੀ ਜਮ੍ਹਾਂ ਹੋ ਗਿਆ ਹੈ ਜਹਾਂ।
माल जमा हो गया है।
ਹਾਂ।
बोरी ढांक लगा रहे हैं।
ਤੇ ਜੇ ਹੁਣ ਕਿਸਾਨ ਕੋਈ ਮੰਡੀਆਂ ਦਾ ਕਣਕ ਲੈ ਕੇ ਆਉਂਦਾ, ਟਰਾਲੀ ਲੈ ਕੇ ਆਉਂਦਾ, ਜਗ੍ਹਾ ਹੈਗੀ ਇੱਥੇ ਉਹਦੇ ਲਾਉਣ ਵਾਸਤੇ?
जगह जगह है नहीं, बोरी पड़ा है, जाम लगा है, तो जगह कहाँ है?
ਹਾਂ, ਤਾਂ ਇੱਥੇ ਜਿਹੜੇ ਦਾਣਾ ਮੰਡੀ ਦੇ ਵਿੱਚ ਪੱਲੇਦਾਰ ਲੱਗੇ ਆ, ਉਹਨਾਂ ਨੇ ਕੁਝ ਆਰੋਪ ਲਾਏ ਆ ਕਿ ਜਿਹੜੇ ਡਰਾਈਵਰ ਲੈ ਕੇ ਜਾਂਦੇ ਇੱਥੋਂ ਦਾਣੇ ਸਾਡੇ ਲੋਡ ਕਰਕੇ ਲੈ ਕੇ ਜਾਂਦੇ ਆ, ਵੀ ਉਹ ਜੇ ਸਾਡੇ ਅਸੀਂ ਕਹੀਏ ਵੀ ਸਾਡੀ ਗੱਡੀ ਲਾਓ ਤਾਂ ਉਹ ਤਿੰਨ ਸੌ ਰੁਪਈਆ ਗੱਡੀ ਦਾ ਮੰਗਦੇ ਆ। ਇਹ ਇਦਾਂ ਦਾ ਕੋਈ ਹੈਗੀ ਗੱਲਬਾਤ?
ਨਹੀਂ ਜੀ ਨਹੀਂ, ਇਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ। ਆੜ੍ਹਤੀਆ ਆਪਣੀ ਖੁਸ਼ੀ ਨਾਮੇ ਦਿੰਦਾ, ਸੌ ਦੇ ਦੇਵੇ, ਦੋ ਸੌ ਦੇ ਦੇਵੇ।
ਜੀ।
ਨਾ ਇੱਥੇ ਕੋਈ ਹੋਟਲ ਆ, ਨਾ ਕੋਈ ਢਾਬਾ ਆ, ਨਾ ਕੋਈ ਚਾਹ ਦਾ ਪੁੱਛਦਾ। ਨਾ- ਰਾਤ ਨੂੰ ਚਾਰ ਵਜੇ ਗੇਟ ਪਾਸ ਬੰਦ ਕਰ ਦਿੰਦੇ ਆ।
ਜੀ।
ਨਾ ਤਾਂ ਸੈਲਰ ਦੇ ਵਿੱਚ ਗੱਡੀ ਲੱਗਦੀ ਹੈ ਨਾ ਤਾਂ ਫਿਰ ਇੱਥੇ ਲੱਗਦੀ ਹੈ, ਇਹ ਕਦੀ ਕਹਿ ਦਿੰਦੇ ਆ ਰੋਡ ਤੇ ਲਾਓ, ਕਦੀ ਕਹਿੰਦੇ ਇੱਧਰ ਕਰੋ, ਕਦੀ ਕਹਿੰਦੇ ਇੱਧਰ ਕਰੋ।
ਜੀ। ਜੀ।
ਤੇ ਰਾਤ ਸਾਨੂੰ ਜੇ ਰਹਿਣਾ ਵੀ ਪੈ ਜਾਂਦਾ ਤੇ ਅਸੀਂ ਰੋਟੀ ਕਿੱਥੋਂ ਖਾਣੀ?
ਜੀ।
ਠੀਕ ਹੈ, ਸਾਨੂੰ ਤਾਂ ਚਾਹ ਤੱਕ ਨਹੀਂ ਪੁੱਛਦੇ।
ਜੀ।
ਹੁਣ ਮੈਨੂੰ ਅੱਧਾ ਘੰਟਾ ਹੋ ਗਿਆ ਗੱਡੀ ਭਰਦੀ ਨੂੰ ਕਿਸੇ ਬੰਦੇ ਨੇ ਚਾਹ ਤਾਂ ਨਹੀਂ ਕਿਹਾ।
ਜੀ, ਠੀਕ।
ਜੇ ਪੀਣੀ ਵੀ ਪੈਂਦੀ, ਅਸੀਂ ਆਪਣੇ ਪੱਲਿਓਂ ਪੀਂਦੇ ਆ।
ਠੀਕ।
ਰਾਤ ਨੂੰ ਰੋਟੀ ਖਾਣ ਨੂੰ ਵੀ ਇਹ ਜੇ ਦਿੰਦੇ ਵੀ ਆ, ਅਸੀਂ ਪੱਲੇਦਾਰ ਜਾਂ ਲੇਬਰ ਤੋਂ ਕਦੀ ਪੈਸਾ ਨਹੀਂ ਮੰਗਿਆ।
ਮੰਨ ਲਓ ਤੁਸੀਂ
ਆੜਤੀਆ ਖੁਸ਼ੀ ਆਪਣੇ ਨਾਲ ਦਿੰਦਾ। ਇਹਨਾਂ ਦੇ ਕੋਲ, ਕਿਸੇ ਦੇ ਕੋਲ ਗਰਾਊਂਡ ਫਲੋਰ ਦੇ ਕਣਕ ਸਿੱਟਣੇ ਨੂੰ ਫੜ ਨਹੀਂ ਹੁੰਦਾ ਹੈਗਾ, ਬੋਰੀਆਂ ਦੀਆਂ ਧਾਂਕਾਂ ਲੱਗੀਆਂ ਹੁੰਦੀਆਂ।
ਜੀ।
ਉਹ ਬੰਦਾ ਕਹਿੰਦਾ ਪਹਿਲਾਂ ਮੇਰੇ ਲਾਓ।
ਅੱਛਾ ਜੀ।
ਇਹ ਆਪਸ ਵਿੱਚ ਹੀ ਫਿਰ ਲੜਦੇ ਆ ਜੀ।
ਠੀਕ।
ਤਾਂ ਕਰਕੇ ਅਸੀਂ ਕਹੀਦਾ ਵੀ ਜਿਹਦੇ ਕੋਲ ਜਗ੍ਹਾ ਨਹੀਂ ਹੈਗੀ, ਪਹਿਲਾਂ ਗੱਡੀ ਉਹਦੇ ਲੱਗਣੀ।
ਠੀਕ ਹੈ। ਇੱਥੇ ਤੁਸੀਂ ਆਹ ਕਣਕ ਦੀਆਂ ਧਾਂਕਾਂ ਲਵਾ ਰਹੇ ਹੋ, ਕੀ ਕਾਰਨ ਹੈ ਜੀ?
ਲਿਫਟਿੰਗ ਹੀ ਹੋ ਰਹੀ, ਗੱਡੀਆਂ ਨਹੀਂ ਆਉਂਦੀਆਂ।
ਅਹ ਕਿੰਨੇ ਦਿਨਾਂ ਤੋਂ ਜੀ?
ਆਹ ਸਾਰੀਆਂ ਗੱਡੀਆਂ ਆਏ, ਦੋ ਤਿੰਨ ਗੱਡੀਆਂ ਆਈਆਂ ਜ਼ਿਆਦਾ ਸ਼ੁਰੂ ਹੋਈ ਹੈ।
ਅੱਛਾ ਜੀ।
ਗੱਡੀਆਂ ਭੇਜਦੇ ਨਹੀਂ ਆ, ਪਤਾ ਨਹੀਂ ਕੀ ਪ੍ਰੋਬਲਮ ਹੈ। ਜਿਹੜੀ ਆਉਂਦੀਆਂ ਉਹ ਵੀ ਮੋਹਰੇ ਜਿਹੜਾ ਆੜਤੀ ਉਹਦੇ ਹੀ ਲਾ ਦਿੰਦੇ ਆ ਤੇ ਕੋਈ ਬਿਲਕੁਲ ਹੀ ਫੀ ਹੁੰਦੀ ਚਾਹੇ।
ਅੱਛਾ ਜੀ।
ਨਹੀਂ ਆਉਂਦੀਆਂ ਗੱਡੀਆਂ ਵਾਲੇ ਵੀ ਇਹ ਮੰਗਦੇ ਲਿਆਓ ਜੀ, ਠੀਕ ਹੈ। ਪਰੇਸ਼ਾਨੀ ਇਹੀ ਹੈ ਜੀ ਵੀ ਹੁਣ ਅਹ, ਇੱਕ ਤਾਂ ਵੋਟਾਂ ਕਰਕੇ, ਬਿਹਾਰ ਦੇ ਵਿੱਚ ਵੋਟਾਂ ਆ, ਲੇਬਰ ਘੱਟ ਆ ਜੀ ਬਹੁਤ।
ਲੇਬਰ ਘੱਟ ਆ ਜੀ।
ਲੇਬਰ ਘੱਟ ਆ, ਲੇਬਰ ਦੀ ਸ਼ਾਰਟੇਜ ਸਾਰੇ ਪੰਜਾਬ 'ਚ ਹੀ ਆ ਰਹੀ ਹੈ ਪਰੇਸ਼ਾਨੀ ਹੈ।
ਜੀ।